ਪਹਿਲਾਂ ਜਵਾਨ ਭਰਾ, ਫਿਰ ਪਿਤਾ, ਫਿਰ ਪਤੀ ਤੇ ਹੁਣ ਮਾਂ ਦੇ ਤੁਰ ਜਾਣ ਤੋਂ ਬਾਅਦ ਵੀ ਸਹਾਰੇ ਖਤਮ ਹੋ ਗਏ ਇਸ ਪਰਿਵਾਰ ਦੇ ਅਤੇ ਇਹ ਆਪਣੇ ਛੋਟੇ ਛੋਟੇ ਦੋ ਬੱਚਿਆਂ ਨੂੰ ਭੈਣ ਆਪਣੇ ਪੇਕੇ ਘਰ ਪਿੰਡ ਡੱਲ ਲੈ ਆਈ, ਜਿੱਥੇ ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ। ਤੁਸੀਂ ਦੇਖ ਸਕਦੇ ਹੋ ਛੱਤਾਂ ਡਿੱਗਣ ਵਾਲੀਆਂ, ਦੋ ਬੇਟੀਆਂ, ਉਹਨਾਂ ਦੀ ਪੜ੍ਹਾਈ, ਉਹਨਾਂ ਦਾ ਰਹਿਣ ਸਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਕੰਧਾਂ ਡਿੱਗੀਆਂ ਹੋਈਆਂ। ਜਦੋਂ ਇਸ ਗੱਲ ਦਾ ਇੱਕ ਐਨ ਆਰ ਆਈ ਭਰਾ ਨੂੰ ਪਤਾ ਲੱਗਦਾ ਤਾਂ ਉਸ ਵੱਲੋਂ ਥੋੜ੍ਹੀ ਜਿਹੀ ਮਦਦ ਭੇਜੀ ਜਾਂਦੀ ਹੈ, ਪਰ ਇਸ ਪਰਿਵਾਰ ਦੇ ਹਾਲਾਤ ਕੀ ਹਨ, ਤੁਸੀਂ ਖੁਦ ਹੀ ਸੁਣੋ।
ਬੋਲਿਓ ਨਾ ਜੀ।
ਕੀ ਨਾਮ ਵੀਰ ਜੀ?
ਲਖਵਿੰਦਰ ਸਿੰਘ।
ਕਿਹੜਾ ਪਿੰਡ?
ਡੱਲ ਪਿੰਡ।
ਅੱਜ ਤੁਸੀਂ ਇੱਥੇ ਪਹੁੰਚੇ ਹੋ ਪਿੰਡ ਡੱਲ, ਤੇ ਕੀ ਕਹਿਣਾ?
ਆਪਣੇ ਨਾ ਆਪਣੀ ਭੈਣ ਹੀ ਲੱਗਦੀ ਆ ਤੇ ਆਪਾਂ ਉਹਨਾਂ ਦੇ ਨਾ ਬਾਹਰੋਂ ਆਪਣਾ ਬੇਟਾ ਹੈ ਤੇ ਉਹਨਾਂ ਦਾ ਦੋਸਤ ਆ ਗੁਰਸਾਹਿਬ ਸਿੰਘ, ਉਹਨੇ ਮਦਦ ਭੇਜੀ ਆ ਤੇ ਆਪਾਂ ਉਹਨੂੰ ਕਿਹਾ ਸੀ ਤੇ ਉਹ ਕਹਿੰਦਾ ਵੀ ਅੰਕਲ ਜੀ ਮੈਂ ਭੇਜ ਦਿੰਦਾ ਤੇ ਤੁਸੀਂ ਉਹਨਾਂ ਦੀ ਜਾ ਕੇ ਮਦਦ ਕਰਕੇ ਆਇਓ। ਉਹਨਾਂ ਨੂੰ ਆਪਾਂ ਇਹਨਾਂ ਦੇ ਹਾਲਾਤ ਦੱਸੇ ਵੀ ਆਹ ਹਾਲਾਤ ਇਹਨਾਂ ਦੇ।
ਕੀ ਹਾਲਾਤ, ਕੀ ਮਤਲਬ ਕੀ ਹੋਇਆ ਇਸ ਪਰਿਵਾਰ?
ਇਹਨਾਂ ਦਾ ਪਹਿਲੋਂ ਤੇ ਸਾਡੇ ਹਾਣੀ ਸੀ ਇਹਨਾਂ ਦਾ ਭਰਾ ਨਿੱਕੇ ਹੁੰਦਿਆਂ, ਉਹ ਪੂਰਾ ਹੋ ਗਿਆ। ਮੁੜ ਕੇ ਇਹਨਾਂ ਦੇ ਡੈਡੀ ਪੂਰੇ ਹੋ ਗਏ। ਮੁੜ ਕੇ ਇਹਨਾਂ ਦੇ ਗਿਣ ਲਓ, ਅ, ਆਪਣੀ ਜਿਹੜੀ ਭੈਣ ਹੈ, ਇਹ ਆਪਣਾ ਭਣਵਈਆ ਹੀ ਲੱਗਦਾ ਹੈ, ਪ੍ਰਾਹੁਣਾ ਹੀ, ਉਹ ਪੂਰਾ ਹੋ ਗਿਆ। ਫਿਰ ਇਹਦੀ ਸਿਸਟਰ ਇੱਕ ਪੂਰੀ ਹੋ ਗਈ। ਹੁਣ ਇਹਨਾਂ ਦੀ ਮੰਮੀ ਵੀ ਪੂਰੇ ਹੋ ਗਿਆ ਤੇ ਦੋ ਬੱਚੇ ਆ ਨਿੱਕੇ ਨਿੱਕੇ, ਗੁੱਡੀਆਂ ਹੀ ਗੁੱਡੀਆਂ ਹੈਗੀਆਂ। ਤੇ ਇਹਨਾਂ ਦੇ ਕੋਈ ਐਡਾ ਕੋਈ ਹੈ ਨਹੀਂ ਰੁਜ਼ਗਾਰ ਕੋਈ ਕਮਾਉਣ ਵਾਲਾ ਕੋਈ ਗਿਣ ਲਓ। ਤੇ ਉਹ ਆਪਾਂ ਚਾਹੁੰਦੇ ਆ ਵੀ ਹਰ ਕੋਈ ਇਹਨਾਂ ਦੀ ਕੋਈ ਜਿੰਨੀ ਵੀ ਸਹਾਇਤਾ ਕਰ ਸਕਦਾ ਜ਼ਰੂਰ ਕਰਨ ਵੀ ਰ- ਵੀ ਗਿਣ ਲਓ ਮਹਾਰਾਜ ਨੇ ਜਿਨ੍ਹਾਂ ਨੂੰ ਅਹ, ਦਿੱਤੇ ਗੱਫੇ, ਉਹ ਜ਼ਰੂਰ ਇਹਨਾਂ ਦੀ ਮਦਦ ਕਰਨ।
ਤੇ ਇਹਨਾਂ ਦੇ ਜਿਹੜੇ ਕਮਰੇ ਵਗੈਰਾ ਉਹ ਵੀ ਜਿਹੜੇ ਡਿੱਗਣ ਵਾਲੇ ਹੋਏ ਆ।
ਕਮਰੇ ਇਹਨਾਂ ਦੇ ਬਿਲਕੁਲ ਹੀ ਉਹ ਜਦੋਂ ਮਗਰੋਂ ਮਗਰਲੇ ਬੰਨੇ ਜਗ੍ਹਾ ਵਿਹਲੀ ਆ, ਉਧਰੋਂ ਜਿਹੜਾ ਪਾਣੀ ਉਹ ਸਿੱਧਾ ਘਰ ਨੂੰ ਆਉਂਦਾ ਇਹਨਾਂ ਦੇ ਐਂ ਦੀ ਤੇ ਫਿਰ ਉਹ ਆਵੇ ਅਗਲੇ ਬੰਨੇ ਵੀ ਤੁਸੀਂ ਵੇਖੋ ਅਗਲੇ ਬੰਨੇ ਸਾਰਾ ਵੀ ਪਾਣੀ ਖਲੋਤਾ ਜੇ ਵੀ। ਤੇ ਜਿਹੜੀਆਂ ਕੰਧਾਂ ਉਹ ਸਾਰੀਆਂ ਪਾਟੀਆਂ, ਰਸੋਈ ਆ ਉਹ ਥ- ਅਹ ਡਿੱਗਣ ਵਾਲੀ ਹੋਈ ਆ, ਕੰਧ ਇਹਨਾਂ ਦੀ ਡਿੱਗੀ ਆ, ਉਹ ਵੇਖ ਲਓ ਇਹਨਾਂ ਵਿਚਾਰਿਆਂ ਗਾਰੇ ਨਾਲ ਮਾੜ ਮੋੜ ਇੱਟਾਂ ਰੱਖੀਆਂ। ਤੇ ਚਲੋ ਵੱਧ ਤੋਂ ਵੱਧ ਜਿਹੜੇ ਵੀ ਕੋਈ ਭੈਣ ਭਰਾ ਮਦਦ ਕਰ ਸਕਦਾ ਕਰਨ ਜ਼ਰੂਰ ਇਹਨਾਂ ਦੀ।
ਜੀ ਤੁਹਾਡਾ?
ਰਣਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਪਿੰਡ ਡੱਲ।
ਤੇ ਕੀ ਮੁਸ਼ਕਲ ਆ?
ਮੁਸ਼ਕਲ ਆ ਕਿ ਮੈਂ ਵਿਧਵਾ ਵਾਂ ਤੇ ਮੇਰਾ ਕੋਈ ਹੈ ਨਹੀਂ ਆਸਰਾ, ਬੇਟੀਆਂ ਹੀ ਆ ਦੋ ਮੇਰੀਆਂ।
ਅੱਛਾ ਜੀ।
ਹੂੰ।
ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਇੱਦਾਂ ਹੀ ਕੰਮ ਧੰਦਾ ਕਰਕੇ ਮਾੜਾ ਮੋਟਾ।
ਕੰਮ ਧੰਦਾ ਘਰਾਂ 'ਚ ਕਰਦੇ ਕਿਸੇ ਦੇ ਜੀ ਕਿ ਜਾਂ?
ਨਹੀਂ, ਇੱਦਾਂ ਹੀ ਜੇ ਕੋਈ ਵਿਆਹ ਸ਼ਾਦੀ ਆਵੇ, ਕੋਈ ਦਿਹਾੜੀ ਮਾੜੀ ਮੋਟੀ ਤੇ ਚੱਲ ਜਾਂਦੀ ਆ, ਨਹੀਂ ਤੇ ਬੱਚੇ ਛੋਟੇ ਆ ਤੇ ਛੱਡ ਕੇ ਕਿਤੇ ਜਾ ਨਹੀਂ ਸਕਦੇ, ਪੱਕਾ ਕੰਮ ਕਰ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੀ ਆ ਕਿ ਵੀਰਾਂ ਨੂੰ ਕਿ ਜੋ ਵੀ ਕੋਈ ਮਦਦ ਮੈਨੂੰ ਮਿਲ ਸਕੇ ਦੇ ਦੇ ਦੇਣ।
ਕੋਈ।